ਤਿੰਨ ਦਿਨ ਬਾਅਦ ਸਿੱਧੂ ਸਾਹਿਬ ਇੱਥੇ ਸਰ ਗੁਰਜੀਤ ਸਿੰਘ ਔਜਲੇ ਦੇ ਪ੍ਰਚਾਰ 'ਚ ਸ਼ਾਮਲ ਹੋਣਗੇ। ਜਿਨ੍ਹਾਂ ਨੇ ਸਿਕਿਉਰਟੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਵਿਜੀਲੈਂਸ ਦੇ ਕੇਸਾਂ ਤੋਂ ਬਚਣਾ, ਕਈ ਨਿਕਲਦੇ ਵੀ ਨੇ, ਤੇ ਜਿਹੜੇ ਸਾਡੇ ਸ਼ਾਮਲ ਹੋ ਰਹੇ ਉਹ ਤੁਹਾਡੀ ਗਿਣਤੀ 'ਚ ਹੀ ਇੰਨੀ ਨੇ। ਥੋੜੇ ਦਿਨ ਤੇ ਖਲੋਵੋ। ਜਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣ ਰਹੇ, ਮੈਨੂੰ ਨਜ਼ਰ ਆਉਂਦਾ ਕਿ ਵੱਡੇ ਪੈਮਾਨੇ ਤੇ ਪੰਜਾਬ ਵੱਲ ਲੋਕਾਂ ਦਾ ਰੁਖ ਹੈ। ਆਉਂਦੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਆਣੀ ਹੈ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ landslide victory of the Congress ਹੋਏਗੀ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਬਾਜਵਾ ਸਾਹਿਬ, ਕੀ ਗੱਲ ਹੈ, ਬਹੁਤ ਸਾਰੇ ਕਾਂਗਰਸੀ ਕਾਂਗਰਸ ਨੂੰ ਛੱਡ ਕੇ ਜਾ ਰਹੇ ਤੇ ਨਾਲ ਹੀ ਮੇਰਾ ਇਹਦੇ ਸਵਾਲ ਹੋ ਰਿਹਾ, Navjot Singh Sidhu ਵੱਡੇ ਲੀਡਰ ਨੇ ਕਾਂਗਰਸ ਦੇ, ਕਿਆ ਉਹ ਪੰਜਾਬ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਦੇ ਪੱਖ ਦੇ ਵਿੱਚ ਪ੍ਰਚਾਰ ਕਰਨ ਆਉਣਗੇ?
ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਸਿੱਧੂ ਸਾਹਿਬ ਇੱਥੇ ਸਰ ਗੁਰਜੀਤ ਸਿੰਘ ਔਜਲੇ ਦੇ ਪ੍ਰਚਾਰ 'ਚ ਸ਼ਾਮਲ ਹੋਣਗੇ।
ਜੀ, ਕਾਂਗਰਸੀ ਜਿਹੜੇ ਛੱਡ ਕੇ ਜਾ ਰਹੇ ਜੀ ਕਾਂਗਰਸ ਨੂੰ?
ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਜੀ, ਹਰ ਕਿਸਮ ਦੀ ਵੈਰਾਈਟੀ ਹੁੰਦੀ ਹੈ। ਜਿਨ੍ਹਾਂ ਨੇ ਕੋਠੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਸਿਕਿਉਰਟੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਵਿਜੀਲੈਂਸ ਦੇ ਕੇਸਾਂ ਤੋਂ ਬਚਣਾ, ਕਈ ਨਿਕਲਦੇ ਵੀ ਨੇ, ਤੇ ਜਿਹੜੇ ਸਾਡੇ ਸ਼ਾਮਲ ਹੋ ਰਹੇ ਉਹ ਤੁਹਾਡੀ ਗਿਣਤੀ 'ਚ ਹੀ ਇੰਨੀ ਨੇ। ਥੋੜੇ ਦਿਨ ਤੇ ਖਲੋਵੋ।
ਤੁਸੀਂ ਗਿਣਾ ਰਹੇ ਹੋ ਬਾਜਵਾ ਸਾਹਿਬ?
ਨਹੀਂ, ਦੱਸਾਂਗੇ ਤੁਹਾਨੂੰ। ਹਾਂ, ਠੀਕ ਹੈ।
ਤੁਸੀਂ ਦੱਸ ਦਿਓ ਜਿਹੜੇ ਆ ਰਹੇ।
ਪਹਿਲੇ ਪਹਿਲੇ ਔਜਲਾ ਬੋਲ ਲੈਣਾ, ਫਿਰ ਉਸ ਤੋਂ ਬਾਅਦ।
ਹਾਂ, ਚਲੋ ਔਜਲਾ ਸਾਹਿਬ।